ਬਾਬਾ ਫਰੀਦ ਸ਼ੱਕਰਗੰਜ ਦੀ ਉਮਰ 5-6 ਸਾਲ ਦੀ ਹੋਈ। ਮਾਤਾ ਮਰੀਅਮ, ਜਿਹਨੂੰ ਖੁਰਸਮ ਬੀਬੀ ਕਹਿੰਦੇ ਨੇ, ਇਹਨਾਂ ਦੀ ਮਾਤਾ, ਉਹ ਆਖਣ ਲੱਗੀ, ਫਰੀਦ ਨਮਾਜ਼ ਪੜ੍ਹਿਆ ਕਰ, ਖੁਦਾ ਨੂੰ ਯਾਦ ਕਰਿਆ ਕਰ। ਹੁਣ ਬੱਚਿਆਂ ਦਾ ਸੁਭਾਅ ਹੁੰਦਾ ਹੈ, ਕੁਝ ਵੀ ਆਖਣ ਮਾਪੇ ਤੇ ਉਹਦੇ ਬਦਲੇ ਕੁਝ ਨਾ ਕੁਝ ਚਾਹੁੰਦੇ ਹੁੰਦੇ ਨੇ ਵੀ ਕੀ ਮਿਲੇਗਾ। ਪੁੱਛਦੇ ਨੇ ਫਰੀਦ ਜੀ ਵੀ ਨਮਾਜ਼ ਤੇ ਪੜ੍ਹਾਂ ਮਿਲੇਗਾ ਕੀ, ਤੇ ਮਾਂ ਆਂਹਦੀ ਸ਼ੱਕਰ ਮਿਲੇਗੀ। ਹੁਣ ਬੱਚਿਆਂ ਨੂੰ ਮਿੱਠੇ ਦਾ ਲਾਲਚ ਹੁੰਦਾ ਹੈ। ਤੁਸੀਂ ਬਥੇਰਾ ਕੋ ਟੌਫੀਆਂ ਦੇ ਕੇ ਨਿਆਣਿਆਂ ਤੋਂ ਕਰਾ ਲੈਂਦੇ ਹੋ ਪੁੱਠਾ ਸਿੱਧਾ। ਹੁਣ ਨੇਕ ਨਾਮੀ ਰੂਹ ਹੈ ਤੇ ਬੱਚੇ ਨੂੰ ਨੇਕ ਕਰਮ ਵੱਲ ਲਾਵੇਗੀ। ਰੋਜ਼ ਤੇ ਪੜ੍ਹਦੇ ਹੋ ਬਾਣੀ ਚ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਮਾਈ ਬਾਪ ਦੀ ਇਹੀ ਅਰਦਾਸ ਹੁੰਦੀ ਹੈ ਜੋ ਧਰਮੀ ਹੁੰਦੇ ਨੇ ਵੀ ਸਾਡਾ ਬੱਚਾ ਵੀ ਧਰਮੀ ਹੋਵੇ, ਵਾਹਿਗੁਰੂ ਦੇ ਗੀਤ ਗਾਵੇ। ਮਾਪੇ ਥੋੜਾ ਚਾਹੁੰਦੇ ਨੇ ਕਾਕਾ ਡਾਕੂ ਬਣੇ, ਠੱਗ ਬਣੇ, ਚੋਰ ਬਣੇ, ਅਯਾਸ਼ ਬਣੇ, ਨਸ਼ੇੜੀ ਬਣੇ। ਮਾਪੇ ਤੇ ਇਹੀ ਚਾਹੁੰਦੇ ਨੇ ਵੀ ਰੱਬ ਦੇ ਗੀਤ ਗਾਉਣ ਵਾਲਾ ਹੋਵੇ। ਬਾਬਾ ਫਰੀਦ ਜੀ ਨੂੰ ਮੁਸੱਲਾ ਵਿਛਾ ਦਿੱਤਾ ਮਾਈ ਨੇ ਤੇ ਅੱਖ ਬਚਾ ਕੇ ਮੁਸੱਲੇ ਦੇ ਹੇਠਾਂ ਥੋੜੀ ਜਿਹੀ ਸ਼ੱਕਰ ਰੱਖ ਦਿੱਤੀ। ਫਰੀਦ ਜੀ ਜਦੋਂ ਨਮਾਜ਼ ਵਿੱਚ ਬੈਠੇ, ਚਾਈਂ ਚਾਈਂ ਪੜ੍ਹਨ ਵੀ ਸ਼ੱਕਰ ਮਿਲਣੀ ਹੈ, ਤੇ ਜਦੋਂ ਮਾਤਾ ਦੇ ਕਥਨ ਅਨੁਸਾਰ ਨਮਾਜ਼ ਪੜ੍ਹ ਕੇ ਮੁਸੱਲਾ ਚੱਕਿਆ ਤੇ ਹੇਠਾਂ ਸ਼ੱਕਰ ਪਈ ਹੈ। ਬੜੇ ਖੁਸ਼ ਹੋਏ ਵੀ ਇਹ ਤੇ ਵਧੀਆ ਕੰਮ ਹੈ, ਰੱਬ ਦੇ ਗੀਤ ਗਾਓ ਤੇ ਸ਼ੱਕਰ ਮਿਲਦੀ ਹੈ, ਮਿੱਠਾ ਮਿਲਦਾ ਹੈ। ਕੁਝ ਦਿਨ ਇਦਾਂ ਹੀ ਚੱਲਦਾ ਰਿਹਾ, ਨਮਾਜ਼ ਪੜ੍ਹਦੇ ਰਹੇ। ਹੁਣ ਪੜ੍ਹਦਿਆਂ ਪੜ੍ਹਦਿਆਂ ਰਸ ਆਉਣ ਲੱਗ ਪੈਂਦਾ ਹੈ, ਜੁੜਦਿਆਂ ਜੁੜਦਿਆਂ ਜੁੜ ਜਾਈਦਾ ਹੈ। ਕਿਧਰੇ ਇੱਕ ਦਿਨ ਮਾਤਾ ਰੁੱਝ ਗਈ ਕਾਰ ਵਿਵਹਾਰ ਵਿੱਚ ਤੇ ਸ਼ੱਕਰ ਰੱਖਣੀ ਗਈ ਭੁੱਲ। ਤੇ ਜਦੋਂ ਚੇਤਾ ਆਇਆ ਤੇ ਪੁੱਛਦੀ ਹੈ ਫਰੀਦ ਜੀ ਨੂੰ ਵੀ ਫਰੀਦ ਜੀ ਅੱਜ ਨਮਾਜ਼ ਪੜ੍ਹੀ ਹੈ? ਕਹਿੰਦਾ ਮਾਂ ਨਮਾਜ਼ ਵੀ ਪੜ੍ਹ ਲਈ ਹੈ ਤੇ ਸ਼ੱਕਰ ਵੀ ਖਾ ਲਈ ਹੈ। ਮਾਤਾ ਮਰੀਅਮ ਨੂੰ ਸਮਝ ਪੈ ਗਈ ਵੀ ਜੁੜ ਗਿਆ ਹੈ, ਵਾਹਿਗੁਰੂ ਨੇ ਇਹਦੇ ਮਨ ਦੀ ਇੱਛਾ ਪੂਰੀ ਕਰ ਦਿੱਤੀ ਹੈ। ਇੱਛਾ ਹੁੰਦੀ ਸੀ ਨਮਾਜ਼ ਪੜ੍ਹ ਕੇ ਸ਼ੱਕਰ ਖਾਣ ਦੀ, ਮੈਂ ਤੇ ਭੁੱਲ ਗਈ ਸਾਂ, ਤੋ ਖੁਦਾ ਨੇ ਸ਼ੱਕਰ ਬਖਸ਼ ਦਿੱਤੀ।
ਜਗ੍ਹਾ ਜਗ੍ਹਾ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ ਵੀ ਨਾਮ ਜਪਣ ਵਾਲੇ ਦੀਆਂ ਇੱਛਾ ਪੂਰੀਆਂ ਹੁੰਦੀਆਂ ਨੇ, ਚਮਤਕਾਰ ਵਾਪਰਦੇ ਨੇ। ਉੱਥੇ ਲੌਜਿਕ ਲੂਜਿਕ ਨਹੀਂ ਜੇ ਕੁਝ ਵੀ ਰਹਿ ਜਾਂਦਾ। ਜਿੱਥੇ ਪ੍ਰੇਮ ਦੀ ਬਾਤ ਹੈ, ਸਾਰੇ ਲੌਜਿਕ ਨੇਮ ਟੁੱਟ ਜਾਂਦੇ ਨੇ। ਸਿਮਰ ਨਾਮ ਪੁੰਨੀ ਸਭ ਇੱਛਾ, ਜਨ ਨਾਨਕ ਪੈਜ ਰਖਾਈ ਹੈ। Meditating on the name of Lord, your all desires will be fulfilled. Waheguru ਦੇ ਗੀਤ ਗਾਏ, ਚੌਂਕੜਾ ਲਾਇਆ, ਹਰ ਇੱਛਾ ਪੂਰੀ ਹੋ ਗਈ। ਪਰ ਇੱਛਾ ਨੇਕ ਚਾਹੀਦੀ ਹੈ। ਇਹ ਇੱਛਾ ਥੋੜਾ ਚਾਹੀਦੀ ਵੀ ਗੁਆਂਢੀਆਂ ਦੇ ਘਰ ਨੂੰ ਅੱਗ ਲੱਗ ਜੇ, ਇਹਨਾਂ ਦੀ ਗੱਡੀ ਪੈਂਚਰ ਹੋ ਜੇ, ਇਹਨਾਂ ਬੇੜਾ ਬਹਿ ਜੇ, ਇਹੋ ਜਿਹੀਆਂ ਇੱਛਾ ਨਹੀਂ, ਨੇਕ ਇੱਛਾਵਾਂ। ਵਾਹਿਗੁਰੂ ਨੂੰ ਪਤਾ ਹੈ ਵੀ 99% ਇਹਨਾਂ ਦੀ ਇੱਛਾ ਪੁੱਠੀ ਸਿੱਧੀ ਹੁੰਦੀ ਹੈ। ਇਦਾਂ ਤੇ ਆਪਾਂ ਸਾਰੀ ਦੁਨੀਆ ਹੀ ਮਾਰ ਦੇਵਾਂਗੇ, ਸਾਰਿਆਂ ਨਾਲ ਤੇ ਪਿੰਡ ਵਿੱਚ ਲੱਗਦੀ ਹੁੰਦੀ ਹੈ, ਸਾਰਿਆਂ ਨਾਲ ਤੇ ਆਪਣਾ ਕੰਪੀਟੀਸ਼ਨ ਹੈ, ਜਿੱਦ ਬਹਿਸ ਹੈ। ਤੋ ਨੇਕ ਇੱਛਾਵਾਂ ਸਿਮਰਨ ਕਰਨ ਵਾਲਿਆਂ ਦੀਆਂ ਪੂਰੀਆਂ ਹੁੰਦੀਆਂ ਨੇ। ਹੌਲੀ ਹੌਲੀ ਨਾਮ ਦਾ ਰਸ ਆਉਣ ਲੱਗ ਪਿਆ, ਸ਼ੱਕਰ ਦੀ ਲੋੜ ਨਾ ਰਹੀ। ਜਿਸ ਕਾਰਜ ਵਿੱਚ ਮਾਂ ਚਾਹੁੰਦੀ ਸੀ ਫਰੀਦ ਲੱਗ ਗਏ। ਇੱਕ ਦਿਨ ਮਾਂ ਨੇ ਪੁੱਛਿਆ, ਫਰੀਦ ਹੁਣ ਸ਼ੱਕਰ ਨਹੀਂ ਚਾਹੀਦੀ? ਤੇ ਬਾਬਾ ਫਰੀਦ ਜੀ ਨੇ ਜਿਹੜੀ ਪੰਕਤੀ ਗਲੂਏ ਮੁਬਾਰਕ ਚੋਂ ਪ੍ਰਗਟ ਕੀਤੀ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਕਹਿੰਦੇ ਸ਼ੱਕਰ, ਖੰਡ, ਮਿਸ਼ਰੀ, ਗੁੜ, ਸ਼ਹਿਦ, ਇਹ ਘਿਓ, ਇਹ ਦੁਨਿਆਵੀ ਵਸਤੂਆਂ ਮਿੱਠੀਆਂ ਤੇ ਨੇ, ਪਰ ਇਹਨਾਂ ਤੋਂ ਪਰੇ ਦੀ ਮਿਠਾਸ ਹੈ ਖੁਦਾ ਦੇ ਨਾਮ ਦੀ, ਵਾਹਿਗੁਰੂ ਦੇ ਨਾਮ ਦੀ, ਪ੍ਰਭੂ ਦੇ ਨਾਮ ਦੀ। ਕਹਿੰਦੇ ਵਾਹਿਗੁਰੂ ਤੇਰੇ ਨਾਮ ਦੇ ਤੁੱਲ ਹੋਰ ਕਿਸੇ ਵੀ ਪਦਾਰਥ ਦਾ ਰਸ ਨਹੀਂ ਹੈ, ਮਿਠਾਸ ਨਹੀਂ ਹੈ। ਇਹਨੂੰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਇਹ ਰਸ ਛਾਡੇ, ਉਹ ਰਸ ਆਵਾ, ਉਹ ਰਸ ਪੀਆ, ਇਹ ਰਸ ਨਹੀਂ ਭਾਵਾ। ਅੰਮ੍ਰਿਤ ਮਿਲ ਗਿਆ, ਫਿਰ ਜ਼ਹਿਰ ਛੁੱਟ ਗਿਆ। ਨਾਮ ਦਾ ਰਸ ਆ ਗਿਆ, ਸੰਸਾਰ ਦਾ ਰਸ ਛੁੱਟ ਗਿਆ। ਤੋ ਗੁਰੂ ਅਰਜਨ ਸਾਹਿਬ ਇਹੀ ਸਮਝਾਉਂਦੇ ਨੇ, ਭਾਈ ਜੀ ਉਹਦਾ ਨਾਮ ਬੜਾ ਰਸਦਾਇਕ ਹੈ, ਵਾਹਿਗੁਰੂ ਦਾ ਨਾਮ ਰਸ ਆਨੰਦ ਬਖਸ਼ਣ ਵਾਲਾ ਹੈ।
ਔਰ ਜਿਹੜੇ ਜਪਦੇ ਨੇ ਉਹਨਾਂ ਦੇ ਜੀਵਨ ਵਿੱਚ ਰਸ ਹੀ ਰਸ, ਖੁਸ਼ੀਆਂ ਹੀ ਖੁਸ਼ੀਆਂ। ਸਭ ਰਸ ਮੀਠੇ ਮੁਖ ਲਗਹਿ, ਜਾ ਹਰ ਗੁਣ ਗਾਵੈ। ਮੰਦਰ ਘਰ ਆਨੰਦ ਹਰ, ਹਰ ਜਸ ਮਨ ਭਾਵੈ। ਉਹਨਾਂ ਦੇ ਮੰਦਰਾਂ ਘਰਾਂ ਦੇ ਵਿੱਚ ਆਨੰਦ ਹੀ ਰਹਿੰਦਾ ਹੈ, ਜਿੱਥੇ ਹਰੀ ਦਾ ਰਸ ਆ ਜਾਂਦਾ ਹੈ। ਭਲਾ ਬਾਬੇ ਫਰੀਦ ਦਾ ਨਾਮ ਸ਼ੱਕਰਗੰਜ ਕਿਉਂ ਪਿਆ? ਐਸੇ ਸਾਖੀ ਕਰਕੇ ਪਿਆ ਜੇ। ਸ਼ੱਕਰ ਪ੍ਰਗਟ ਹੋ ਗਈ। ਨਾਮ ਰਸ ਆਉਣ ਤੋਂ ਪਹਿਲਾਂ ਦੀਆਂ ਬਾਤਾਂ ਹੈ, ਤੇ ਜਿੱਦਣ ਰਸ ਆਇਆ ਫਿਰ ਸੰਸਾਰੀ ਰਸ ਛੁੱਟ ਗਏ ਬਾਬੇ ਫਰੀਦ ਦੇ। ਤੋ ਨਾਮ ਰਸ ਦੇ ਤੁਲ ਕੁਝ ਵੀ ਨਹੀਂ ਹੈ। ਗੁਰੂ ਅਰਜਨ ਸਾਹਿਬ ਕਹਿੰਦੇ, ਹੇ ਜਿੰਦ, ਉਹਦੇ ਗੁਣ ਗਾਇਆ ਕਰ, ਤੇਰੇ ਜੀਵਨ ਵਿੱਚ ਵੀ ਰਸ ਆ ਜਾਵੇ।